ਇਹ ਚੀਜ਼ ਨਾ ਪਿੰਡਾਂ ਵਾਲੇ ਜਾਂ ਜ਼ਿਮੀਂਦਾਰਾਂ ਦੇ ਹਰੇਕ ਕੇ ਮਨ ਮਾ ਹੋਵਾ ਬਈ ਯਾਰ ਕਾਦਾ ਨਵਾਂ ਟਰੈਕਟਰ ਲਿਆਵਾਂਗੇ, ਖੋਲ ਕੇ ਦੇਖਾਂਗੇ। ਉਹ ਐਕਸਾਈਟਮੈਂਟ ਕਰਕੇ ਦੇਖੋ ਕਿੰਨੇ ਬੰਦੇ ਇਕੱਠੇ ਹੋ ਰਹੇ ਆ ਭਰਾ। ਬਾਕੀ ਮਿੱਤਰੋ, ਇੱਧਰ ਸਨਸੈਟ ਵੀ ਬਹੁਤ ਸੋਹਣਾ ਹੋ ਰਿਹਾ। ਔਰ ਇੱਕ ਬੜੀ ਖੁਸ਼ਖਬਰੀ, ਉਹ ਅੱਜ ਪਹਿਲੇ ਹੀ ਦਿਨ ਪਹਿਲੇ ਦਿਨ ਟਰੈਕਟਰ ਨੂੰ ਰਾਮਾ ਕਰਨਾ ਵਾ ਬਾਈ। ਇਸ ਦਿਨ ਵਰਗਾ ਚੋ ਵੀ ਬਾਈ ਕਦੇ ਨਹੀਂ ਮਿਲਦਾ ਹੈ ਜ਼ਿੰਦਗੀ ਮਾ। ਥੋੜੀ ਜਿਹੀ ਹਵਾ ਰੋਕ ਕੇ ਦੇਖ ਰਹੇ ਇਸਕੀ, ਦੇਖੇ ਰਹਿ ਪੈਰਾਂ ਪਰਾਂ ਚੜਾ ਦਈਏ। ਕਿਹੜਾ ਗੇਅਰ ਲਾ ਦਿਆ ਪਤੰਦਰ ਨੇ ਬਾਈ। ਇੱਕ ਚੀਜ਼ ਹੋਰ ਦੇਖੀ, ਟਰੈਕਟਰ ਚ ਸਮੋਕ ਕਰ ਰਿਹਾ ਥੋੜਾ ਥੋੜਾ, ਪਰ ਟਰੈਕਟਰ ਕੇ ਦਬਣਾ ਯਾਦ ਨਹੀਂ ਕਹੀਂ ਬਾਈ। ਜਿਸ ਤਰ੍ਹਾਂ ਉਹ ਕਹਿੰਦਾ ਪਾਟ ਜੂ ਪਾਟ ਜੂ ਕਰਦਾ ਸਾਲਾ।
ਪਹਿਲੇ ਆਈ ਮਾਂ।
ਪਹਿਲੇ ਹਾਈ ਮੋ ਖਾਸੇ ਚੱਕਰ ਆ ਯਾਰ ਇਸਕੇ। ਫਿਰ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ, ਦਿਲੋਂ ਧੰਨਵਾਦ ਹੈ। ਅੱਜ ਕੀ ਬਾਈ ਵੀਡੀਓ ਹੈਗੀ ਆ, ਟਰੈਕਟਰ ਲੈ ਕੇ ਆਏ ਤੇ ਬਾਈ ਕੱਲ ਨਵਾਂ, ਅੱਜੋ ਲੈ ਕੇ ਆਏ ਤੇ ਦੂਸਰੀ ਵੀਡੀਓ ਪਾਰਟ ਦੋ ਆ ਬਾਈ ਇਸਕਾ। ਬੰਦੇ ਰੁਕੇ ਨਹੀਂ ਹੈ। ਮੈਂ ਤਾਂ ਕਹਿ ਰਿਹਾ ਕੱਲ ਨੂੰ ਕਰ ਲਿਓ ਦਿਨ ਮਾ, ਕਿਉਂਕਿ ਸ਼ਾਮ ਹੋਣੇ ਵਾਲੀ ਆ, ਟਾਈਮ ਸਾਢੇ ਛੇ ਹੋ ਗਏ। ਕਹਿ ਰਹੇ ਨਾ ਇਹ ਵੀ ਦੇਖਾਂਗੇ। ਬਾਕੀ ਹੈਰੋਂ ਜੋੜ ਕਾ ਦੇਖ ਰਹੇ ਬਾਈ, ਹੈਰੋਂ ਜੋੜ ਕਾ ਲੈ ਜਾਂਗੇ। ਹਾਲੀ ਮੈਨੂੰ ਹੁੱਕ ਵੀ ਨਹੀਂ ਮਿਲੀ, ਹੁੱਕ ਹੈ ਨਹੀਂ ਦੀ ਅੱਜ ਏਜੰਸੀ ਮਾ। ਉਹ ਕਹਿ ਰਹੇ ਘਰੇ ਹੀ ਦੇ ਦੇਂਗੇ ਤੁਹਾਨੂੰ, ਪਹੁੰਚਾ ਦੇਂਗੇ। ਮੈਂ ਠੀਕ ਆ ਬਾਈ। ਰੁਕ ਜਾ, ਰੁਕ ਜਾ, ਰੁਕ ਜਾ, ਉਹ ਰੁਕ ਜਾ, ਇਹ ਲਿੰਕਾਂ ਖੋਲ ਦੇਖ। ਬਸ ਆ ਗਈ। ਹਾਂ ਹਾਂ, ਰੁਕ ਜਾ, ਰੁਕ ਜਾ, ਬਸ ਬਸ। ਨਿਕੜਨੇ ਕੀ ਨਿਕੜਦੇ ਹੋਏ ਦੇਖਾਂਗੇ। ਕਿਉਂ ਬਈ? ਇਹ ਉਹ ਪਾ ਦੇ ਇੰਜਨ ਸਟੈਂਡ ਠਾ ਦੇ ਉਹ। ਬਾਕੀ ਮਿੱਤਰੋ, ਹੈਰੋਂ ਆਪਣੇ ਬਾ ਅੱਠ ਅੱਠ ਕੀ ਹੁਆ ਲੈ ਜਾ ਖੇਤ ਮਾ। ਖੇਤ ਖੇਤ ਕੀ ਸਾਲਾ ਵਿਹਲਾ ਪੜਿਆ, ਇਸੀ ਕੇ ਖੇਤ ਵਿਹਲੇ ਪੜੇ ਹੈ।
ਠੀਕ ਹੈ।
ਹਟਦੇ ਨਹੀਂ ਕੰਜਰ ਆ, ਬਾਹਲੇ ਪੱਕੇ ਆ ਬਾਈ। ਕਰੇ ਅੱਜੋ ਦੇਖਣਾ ਚਲਾਗਾ ਜਾਮਨ ਵਰਗੇ ਬੰਦੇ ਆ, ਫਿਰ ਕਾਹਨੂੰ ਟਕਾਈ ਪੜਾ ਬਾਈ। ਨੀਲਾ ਰੰਗ ਸੋਹਣਾ ਲਗਾ ਬਾਈ, ਸ਼ਾਈਨ ਬਹੁਤ ਕਰ ਰਿਹਾ। ਉਹ ਨੀਲੇ ਰੰਗ ਦਾ ਫਰਕ ਆ ਬਾਈ, ਦੇਖੇ ਕਿੰਨੀ ਸ਼ਾਈਨ ਕਰ ਰਿਹਾ
ਬਹੁਤ ਫਰਕ ਪਈ ਆ।
ਹੈ। ਇਹ ਦੇਖੋ ਕਿੰਨਾ ਚਮਕ ਰਿਹਾ ਸਾਲਾ ਬਾਈ। ਆਸਮਾਨ ਵੀ ਦੇਖੋ ਇੱਧਰ ਬੱਦਲ।
ਕੱਲ ਨੂੰ ਥੋੜਾ ਅੱਜੋ ਖੋਲਣਾ।
ਓਏ ਓਏ, ਕਿੱਡਾ ਜ਼ਾਲਮ ਬੰਦਾ ਦੇਖੇ, ਨਵਾਂ ਟਰੈਕਟਰ ਗਾਰੇ ਮਾ। ਓਏ ਹੋਏ ਹੋਏ ਹੋਏ, ਭੈਣ ਚੋ ਟਰੈਕਟਰ ਜਾ ਕਿਸੇ ਦਾ ਦਿਲ ਮੇਰਾ ਘਟ ਰਿਹਾ ਬਾਈ ਹੈ। ਭੈਣ ਚੋ ਨਵੇਂ ਟਰੈਕਟਰ ਨੂੰ ਇਸ ਤਰ੍ਹਾਂ ਬਾੜਨੇ ਦਿਲ ਕਰਾ। ਆਏ ਹੋਏ, ਜ਼ਾਲਮ ਆ, ਜ਼ਾਲਮ ਬੰਦਾ ਪੂਰਾ ਬਾਈ। ਬਾਕੀ ਸੂਰਜ ਜਾ ਰਿਹਾ, ਵੀਡੀਓ ਅੱਛੀ ਨਹੀਂ ਬਣਨੇਗੀ, ਜਲਦੀ ਜਲਦੀ ਬਣਾਵਾ ਮਿੱਤਰੋ ਕੰਟੈਂਟ ਜਿੰਨਾ ਹੀ ਬਣਾਗਾ। ਬਾਕੀ ਮਿੱਤਰੋ, ਇੱਧਰ ਸਨਸੈਟ ਵੀ ਬਹੁਤ ਸੋਹਣਾ ਹੋ ਰਿਹਾ। ਔਰ ਇੱਕ ਬੜੀ ਖੁਸ਼ਖਬਰੀ, ਉਹ ਅੱਜ ਪਹਿਲੇ ਹੀ ਦਿਨ ਪਹਿਲੇ ਦਿਨ ਟਰੈਕਟਰ ਨੂੰ ਰਾਮਾ ਕਰਨਾ ਵਾ ਬਾਈ। ਇਸ ਦਿਨ ਵਰਗਾ ਚੋ ਵੀ ਬਾਈ ਕਦੇ ਨਹੀਂ ਮਿਲਦਾ ਹੈ ਜ਼ਿੰਦਗੀ ਮਾ। ਇਹ ਜ਼ਿਮੀਂਦਾਰਾਂ ਵਾਲੇ ਮੁੰਡੇ ਆ ਜਿਹੜੇ ਬਾਈ, ਕਿਸਾਨ ਵੀਰ ਆ, ਉਹਨੂੰ ਪਤਾ ਹੋਣਾ ਇਸ ਦਿਨ ਦਾ ਕਿਆ ਚੋ ਹੋਆ ਜਾਂ ਇਸ ਦਿਨ ਦਾ ਕਿਆ ਮਹੱਤਵ ਹੋਆ। ਇੱਕ ਜਦ ਨਵਾਂ ਟਰੈਕਟਰ ਹੋਆ ਬੰਦੇ ਵਾ ਵੀ ਕਿਆ ਜ਼ਿੰਦਗੀ ਮਾ ਲਾਈਫ ਐਕਸਪੀਰੀਅੰਸ ਕੁਝ ਹੋਰ ਹੋਆ ਵੀ। ਆਏ ਹਾਏ, ਨਜ਼ਾਰਾ ਹੀ ਆ ਗਿਆ ਯਾਰ, ਗੱਲ ਬਣ ਗਈ। ਦੇਖੋ
ਉਹ ਲੈ ਪਿੱਛਾ ਸਾਰਾ ਲੈ ਪਿੱਛਾ।
ਉਹ ਸਾਲਾ ਗਾਰਾ ਦਾ ਜਮੀ ਪੜਿਆ, ਦੇਖੀ ਚੈੱਕ ਕਰੋ ਬਾਈ, ਝੋਟਾ ਬੁੱਕਦਾ ਹੀ ਆਉਂਦਾ, ਕਹਿੰਦਾ ਸਮੋਕ ਸਮੋਕ ਜਾਂ ਦਵਾ ਟਰੈਕਟਰ ਪਰਾ ਕਰਾ ਬਾਈ। ਬਾਕੀ ਖੇਤ ਨਾ ਸਾਰਾ ਗਿੱਲੇ ਆ, ਬਰਸਾਤ ਕਿਉਂਕਿ ਪੜਦੀ ਹੀ ਰਹੀ ਬਾਈ। ਇਹ ਦੇਖੋ ਇੱਧਰ ਗਿੱਲਾ ਹੀ ਪੜਾ ਖੇਤ, ਤੁਹਾਨੂੰ ਦਿਖਾ ਵੀ ਦੇ, ਕੋਈ ਬੰਦਾ ਨਹੀਂ ਕਹਦੇ ਵੀ ਕਿਆ ਹੋ ਰਿਹਾ। ਦੇਖੋ ਗਿੱਲੇ ਪੜੇ ਖੇਤ, ਇਹ ਤਾਂ ਡੂੰਘੇ ਖੇਤ ਤੇ ਇਹੀ ਵੀ ਥੋੜੇ ਬਹੁਤੇ ਸੁੱਕੇ ਆ। ਫਸਟ ਡੇ ਦਾ ਤੋਂ ਚਲਾ ਕੇ ਦੇਖਣ ਲੱਗੇ, ਵੈਸੇ ਕੋਈ ਇੰਨਾ ਗਿੱਲੇ ਚਲਾਣੇ ਦਾ ਕੋਈ ਮਤਲਬ ਨਹੀਂ ਬਣਦਾ ਹੈ। ਟਰੈਕਟਰ ਖੋਲਣੇ ਕੇ ਚੱਕਰ ਮੈਂ ਚਲਾ ਰਹੇ ਆ ਬਾਈ ਅੱਜ। ਹੈਰੋਂ ਵੀ ਪੂਰੀ ਖੋਲਦੀ ਪੱਟੂਆਂ ਨੇ। ਲਾਟ ਦੇਖੋ ਮਾਰਦਾ ਚੋਬਰ, ਨਹੀਂ ਰੀਸਾਂ ਨਹੀਂ ਰੀਸਾਂ। ਦੇਖ ਗਿੱਲੇ ਮਾ ਪੂਰੇ ਮੈਂ ਗਿੱਲੇ ਮਾ ਬਾੜਦੀ ਬਾਈ। ਟਰੈਕਟਰ ਦੇਖੋ ਕਹਾਂ ਜਾ ਰਿਹਾ, ਉਹ ਜਮੀ ਗਿੱਲੇ ਮਕਾਨ ਉਧਰ ਨੂੰ ਘੁਮਾ ਲੈ ਯਾਰ। ਇਹ ਦੇਖੋ ਭਾਈ ਗੱਚਲ ਦੇਖੋ ਗਾਰੇ ਕੇ, ਉਰੇ ਨੂੰ ਤਾਂ ਬੰਦਾ ਨਾ ਨਿਕੜਾ ਜਾਣ ਨੂੰ, ਟਰੈਕਟਰ ਘਮਾਉਂਦੇ ਫਿਰ ਰਿਹਾ ਪੱਟੂ। ਖੇਤ ਗਿੱਲਾ ਜ਼ਿਆਦਾ ਬਾਈ, ਟਰੈਕਟਰ ਵਿਚਾਰਾ ਕਿਆ ਕਰ। ਓ ਅਮਨ, ਓ ਇੱਧਰ ਨੂੰ ਬਾਹ ਇਹਨੂੰ, ਯੋ ਸੁੱਕਾ ਇੰਨਾ ਥੋੜਾ ਬਹੁਤ ਚਲਾ ਲੈਂਗੇ। ਬਾਕੀ ਬੱਦਲ ਬਾਈ ਕਰਕੇ ਹਾਂ ਮੈਂ ਡਰ ਰਹੇ ਤੇ ਵੀ ਕੱਲੋਂ ਮੀਂਹ ਨਾ ਪੜ ਜਾ, ਬਟ ਯਾਰ ਕੰਮ ਉਰੀ ਲੱਗ ਰਹਾ। ਯੋ ਬਾਲੇ ਯੋ ਸੁੱਕਾ ਆ, ਚੱਲ ਠੀਕ ਆ। ਬਾਕੀ ਮਿੱਤਰੋ ਕੋਈ ਵੀ ਨਵਾਂ ਟਰੈਕਟਰ ਆ ਨਾ, ਆਪਾਂ ਜ਼ੋਰ ਦੇਖਣ ਲੱਗ ਜਾਂ। ਵੈਸੇ ਜ਼ੋਰ ਦੇਖਣਾ ਨਾ, ਜ਼ੋਰ ਬਾਈ ਜਦ ਦੋ ਚਾਰ ਸੌ ਘੰਟੇ ਚੱਲ ਜਾਣਾ ਬਾਈ, ਦੋ ਸੌ ਘੰਟੇ ਜਾਂ ਤਿੰਨ ਚਾਰ ਸੌ ਘੰਟੇ ਚੱਲ ਜਾਗਾ। ਵੈਸੇ ਤਾਂ ਮੇਰੀ ਰਾਏ ਤੋਂ ਪੰਜ ਸੌ ਘੰਟੇ ਦੇ ਬਾਅਦ ਇਹ ਟਰੈਕਟਰ ਖੁੱਲਾ ਬਾਈ। ਜਦ ਟਰੈਕਟਰ ਨਾ ਰਮਾ ਫੁੱਲ ਹੋ ਜਾ ਬਾਈ, ਕਿਉਂ ਹਲੀ ਬਾਈ ਨਵਾਂ ਆਇਓ, ਇਸਕੇ ਬੈਰਿੰਗ ਲਾ ਲਓ ਜਾਂ ਸਾਰੀ ਸ਼ੀਟਾਂ ਵਗੈਰਾ ਨਵੀਂ ਹੋਵਾਂ ਬਾਈ ਪ੍ਰੋਪਰ। ਹਲੀ ਉਹਨਾਂ ਘਾਸਾ ਨਹੀਂ ਬੜਾ ਹੁੰਦਾ, ਰਾਮਾ ਨਹੀਂ ਹੁੰਦੀ ਚੀਜ਼। ਜਿਸ ਦਿਨ ਬਾਈ ਉਹ ਤਿੰਨ ਚਾਰ ਸੌ ਘੰਟੇ ਚੱਲ ਗਿਆ ਟਰੈਕਟਰ, ਸਾਰਾ ਰਾਮਾ ਹੋ ਗਿਆ, ਖੁੱਲ ਗਿਆ, ਦੋ ਕੁ ਸਰਵਿਸਾਂ ਹੋ ਗਈ ਇਸਕੀ ਬਾਈ, ਫਿਰ ਟਰੈਕਟਰ ਕੀ ਜਾਨ ਬਣਾ ਬਾਈ। ਕਿਉਂਕਿ ਨਵਾਂ ਟਰੈਕਟਰ ਹਲੀ ਮੰਨ ਕੇ ਚਲੋ ਕੋਈ ਵੀ ਨਵਾਂ ਜਵਾਕ ਆ ਬਾਈ, ਨਵੇਂ ਜਵਾਕ ਨੇ ਹਲੀ ਕਿਆ ਕੰਮ ਕਰਨਾ। ਜਦੋਂ ਦੋ ਚਾਰ ਸਾਲ ਕਾ ਹੋ ਜਾ ਬਾਈ, ਚੱਲਣ ਫਿਰਨ ਲੱਗ ਜਾ, ਫਿਰ ਉਸਕੀ ਦੇਖੀ ਜਾ ਬਾਈ ਕੁਆਲਿਟੀ ਕਿਆ ਹੈ ਕਿਆ ਨਹੀਂ। ਇਹ ਛੋਟੇ ਬੱਚੇ ਕੀ ਕਿਆ ਪਤਾ ਲੱਗੇਗਾ, ਜੰਮਦੇ ਬੱਚੇ ਦਾ ਕੁਝ ਨਹੀਂ ਪਤਾ ਲੱਗਦਾ ਆਪਾਂ ਨੂੰ ਬਾਈ। ਬਾਕੀ ਟਰੈਕਟਰ ਬਾਈ ਲਾਟ ਕਢਾ ਰਖੀ ਗਿੱਲੇ ਕਰਕੇ। ਬਾਕੀ ਬਾਈ ਟਰੈਕਟਰ ਵਾ ਕੋਈ ਵੀ ਅਖਬਾਰ ਜਾਂ ਕੁਝ ਵੀ ਨਹੀਂ ਲਾ ਕੇ ਦੇਖਿਆ ਹੈ, ਹਲੇ ਚਲਾ ਕੇ ਦੇਖ ਰਹੇ ਆ ਬਾਈ। ਕਿਉਂ ਕੋਈ ਵੀ ਨਵੀਂ ਚੀਜ਼ ਆ ਬਾਈ ਚਲਾ ਕੇ ਜ਼ਰੂਰ ਦੇਖਣੀ ਚਾਹੀਦੀ। ਵੈਸੇ ਤਾਂ ਅੱਜ ਐਸੈਸਰੀ ਲਾਉਣ ਨਹੀਂ ਕਰਦੇ, ਇਸ ਵਾਰ ਛਤਰੀ ਛੁਤਰੀ ਆਪਾਂ ਨੇ ਲਵਾਣੀ ਦੀ, ਬਾਈ ਕਹਿ ਰਹੇ ਵਹੀਂ ਤੇ ਲਵਾ ਲਿਆ, ਬਟ ਫਿਰ ਰੋਕ ਦੀ ਗਏ ਬਾਈ ਨਾ ਲਾਓ ਯਾਰ ਛਤਰੀ ਛੁਤਰੀ, ਨਵਾਂ ਟਰੈਕਟਰ ਆ। ਕਿਉਂਕਿ ਬਣਾਉਣੇ ਵਾਲੇ ਵੀ ਜਹਾਂ ਬਣਾ ਰਹੇ ਆ ਬਾਈ, ਪਰ ਬੰਦੇ ਹੀ ਬਣਾ ਰਹੇ ਆ, ਗਲਤੀ ਇਨਸਾਨ ਤੇ ਹੀ ਹੋਆ ਕੋਈ ਚੀਜ਼ ਕੀ, ਐਸਾ ਕੋਈ ਫਲਟ ਆ ਜਾ, ਆਪਾਂ ਨੇ ਬਹੁਤ ਵਾਰੀ ਦੇਖਿਆ ਪੀਸੋਂ ਫਲਟ ਆ ਜਾ, ਕਹੀਂ ਤੇ ਲੀਕਿੰਗ ਆ ਜਾ, ਜਾਂ ਕੁਛ ਆਵਾਜ਼ ਕਰਦਾ ਹੋ ਬਾਈ ਟਰੈਕਟਰ ਕਹੀਂ ਤੇ ਗੇਅਰ ਬਕਸੇ ਮਤੇ, ਉਹ ਚੀਜ਼ਾਂ ਦਾ ਪਹਿਲਾਂ ਪਤਾ ਦੇਖ ਲੈਣਾ ਚਾਹੀਦਾ। ਵੀ ਆਪਾਂ ਨਵੇਂ ਵਾ ਛਤਰੀ ਲਵਾ ਲਏ, ਉਹ ਕਰਾ ਲਏ, ਵਾਹ ਕਰਾ ਲਏ, ਫਿਰ ਉਹ ਚੀਜ਼ ਕੰਪਨੀ ਨੂੰ ਮੋੜਨੀ ਮੁਸ਼ਕਲ ਹੋ ਜਾ। ਅਗਲਾ ਕਹਦੇ ਯਾਰ ਦਾਗ ਪੜ ਗਏ, ਨਿਸ਼ਾਨੀ ਪੜ ਗਈ, ਉਹ ਹੋ ਗਿਆ, ਵਾਹ ਪੜ ਗਿਆ, ਐਸੀ ਚੀਜ਼ਾਂ ਬਹੁਤ ਆਪਾਂ ਨੂੰ ਦੇਖਣ ਨੂੰ ਮਿਲਾਂ। ਤੋ ਇਸ ਕਰਕੇ ਬਾਈ ਪਹਿਲਾਂ ਚਲਾ ਕੇ ਦੇਖੋ ਟਰੈਕਟਰ, ਫਿਰ ਕੋਈ ਵੀ ਡਿਸੀਜਨ ਲਓ ਵੀ ਆਪਾਂ ਛਤਰੀ ਲਵਾਉਣੀ ਆ, ਉਹ ਕਰਾਉਣਾ, ਵਾਹ ਕਰਾਉਣਾ, ਉਹ ਬਾਅਦ ਕੀ ਬਾਤਾਂ ਹੋਵਾਂ ਬਾਈ। ਤੋ ਇਸ ਕਰਕੇ ਪਹਿਲਾਂ ਇਹਨੂੰ ਅੱਜੋ ਚਲਾ ਕੇ ਦੇਖ ਲਿਆ ਬੰਦਿਆਂ ਦਾ ਸਬਰ ਹੋਇਆ ਨਹੀਂ। ਬਾਕੀ ਦੇਖੋ ਬਾਈ ਕਰਾਊਡ ਦੇਖੋ ਬਾਈ, ਦੋ ਮੋਟਰਸਾਈਕਲ ਨੇ, ਬਾਕੀ ਉਹ ਪਿੱਛਾ ਦੇਖੋ ਬੰਦੇ ਕਿੰਨੇ ਖੜੇ ਆ। ਇੱਧਰ ਨਿਆਣੇ ਬੈਠੇ ਆ ਸਾਰੇ ਟੈਸਟਿੰਗ ਵਾਲੇ, ਦੇਖ ਰਹੇ ਨਜ਼ਾਰਾ। ਬਾਕੀ ਅਮਨ ਬਾਹੀ ਕਰਾਉਣ ਲੱਗ ਰਿਹਾ। ਜੇ ਮੈਂ ਕਹਿ ਰਿਹਾ ਇਹ ਚੀਜ਼ ਹੈ ਨਾ ਪਿੰਡਾਂ ਵਾਲੇ ਜਾਂ ਜ਼ਿਮੀਂਦਾਰਾਂ ਦੇ ਹਰੇਕ ਕੇ ਮਨ ਮਾ ਹੋਵਾ ਬਈ ਯਾਰ ਕਾਦਾ ਨਵਾਂ ਟਰੈਕਟਰ ਲਿਆਵਾਂਗੇ, ਖੋਲ ਕੇ ਦੇਖਾਂਗੇ। ਉਹ ਐਕਸਾਈਟਮੈਂਟ ਕਰਕੇ ਦੇਖੋ ਕਿੰਨੇ ਬੰਦੇ ਇਕੱਠੇ ਹੋ ਰਹੇ ਆ ਭਰਾ। ਲੈ ਬਾਈ ਚੈੱਕ ਕਰੋ ਸਪੀਡ ਟਰੈਕਟਰ ਕੀ, ਕਿਹੜਾ ਗੇਅਰ ਲਾ ਦਿਆ ਪਤੰਦਰ ਨੇ। ਬਾਈ ਇੱਕ ਚੀਜ਼ ਹੋਰ ਦੇਖੀ, ਟਰੈਕਟਰ ਚ ਸਮੋਕ ਕਰ ਰਿਹਾ ਥੋੜਾ ਥੋੜਾ, ਪਰ ਟਰੈਕਟਰ ਕੇ ਦਬਣਾ ਯਾਦ ਨਹੀਂ ਕਹੀਂ ਬਾਈ। ਜਿਸ ਤਰ੍ਹਾਂ ਉਹ ਕਹਿੰਦਾ ਪਾਟ ਜੂ ਪਾਟ ਜੂ ਕਰਦਾ ਸਾਲਾ।
ਪਹਿਲੇ ਆਈ ਮਾਂ
ਪਹਿਲੇ ਹਾਈ ਮੋ ਖਾਸੇ ਚੱਕਰ ਆ ਯਾਰ ਇਸਕੇ ਫਿਰ ਦੇਖੇ।
ਭੈਣ ਚੋਦ ਕਹਿੰਦਾ ਕਾਰ ਜਿੱਤਾ ਪਿੱਛੇ ਕਰਿਆ।
ਹੋਰ ਔਰ ਜੇ ਖੇਤ ਕਹੀਂ ਸੁੱਕਾ ਹੁੰਦਾ ਫਿਰ ਦੇਖਦਾ ਬਾਈ, ਤੇ ਦੂਸਰਾ ਪਾ ਕੇ ਦੇਖਾ ਕਮਨ ਲਗਾ ਨਾ
ਹਾਂ, ਮੀਡੀਅਮ ਮੀਡੀਅਮ ਪਾ ਕੇ ਦੂਸਰੇ
ਥੋੜੀ ਕਹਿੰਦੇ ਗਿੱਲਾ ਹਾਲੀ ਫਿਰ ਹਾਲੀ ਨਹੀਂ ਤਾਂ ਨਹੀਂ ਚੱਲਣੇਗਾ,
ਕਰ ਬਹੁਤ ਆ
ਸਪੀਡ ਜ਼ਿਆਦਾ ਇਸਕੀ।
ਸਪੀਡ ਜ਼ਿਆਦਾ ਹੈ।
ਬਾਕੀ ਉਹ ਕੋਈ ਦੈ ਨਹੀਂ ਹੁੰਦਾ ਮਿੱਤਰੋ ਚਲਾਣੇ ਗਏ ਤਾਂ ਵੈਸੇ ਹੀ ਟੈਸਟਿੰਗ ਹੋਆ। ਆਪਾਂ ਨੇ ਜਿਹੜਾ ਚਲਾਣਾ ਹੋਆ, ਚਲੋ ਮੀਡੀਅਮ ਫੋਰ ਸਪੀਡ ਟਰੈਕਟਰ ਆ, ਥੋੜਾ ਛੋਟਾ ਗੇਅਰ ਲਾਗਾ ਸਤਾਰਾਂ ਅਠਾਰਾਂ ਸੌ ਪਾ ਚਲਾਣਾ ਹੋਆ ਬਾਈ। ਉਹਦੇ ਵੀਰਾਂ ਨੇ ਸਮੋਕ ਦੇਖ ਕੇ ਯਾਰ ਊਂ ਕਹਦੇ ਬੰਦਾ ਯਾਰ ਨਾ ਯਾਰ ਇਸ ਤਰ੍ਹਾਂ ਇਸ ਤਰ੍ਹਾਂ ਵੀਰੇ, ਉਹ ਤਾਂ ਵੈਸੇ ਹੀ ਟੈਸਟ ਕਰਕੇ ਦੇਖ ਰਹੇ ਹਾਂ, ਗੇਅਰ ਲਾ ਕੇ ਦੇਖ ਰਹੇ, ਕੋਈ ਚੀਜ਼ ਕੀ ਕਮੀ ਪੇਸ਼ੀ ਦੇਖ ਰਹੇ। ਅੱਜ ਇਹ ਖੇਤ ਬਾਹੀ ਵਾਲਾ ਮਾਰਾ ਸਹੀ ਢੰਗ ਨਹੀਂ ਹੈ। ਬਹੁਤੇ ਵੀਰ ਕਹਦੇ ਇਸ ਤਰ੍ਹਾਂ ਖੇਤ ਬਾਹੀ ਕਰਾਂ, ਬਾਹੀ ਵਾਲਾ ਢੰਗ ਨਹੀਂ ਕਰ ਰਹੇ, ਹਮੇਂ ਤਾਂ ਵੈਸੇ ਹੀ ਚੈੱਕ ਕਰ ਰਹੇ ਹਾਂ, ਹਮੇਂ ਚੈੱਕ ਕਰਕੇ ਦੇਖ ਰਹੇ ਕਿਆ ਸਪੀਡ ਆ, ਕਿਆ ਕੁਛ ਆ, ਕਿਆ ਨਹੀਂ, ਉਹ ਚੀਜ਼ ਦੇਖ ਰਹੇ ਬਾਈ।
ਲਾ ਪਿੱਛੇ ਕਰਦੇ ਮੋਟਰ ਹੀ ਲਾ।
ਬਾਕੀ ਮਿੱਤਰੋ ਜੋ ਇੱਧਰ ਦੇ ਹਾਈ, ਇੱਧਰ ਦੇ ਪਿੱਛਾ ਹਾਈ, ਇਹ ਇੱਧਰ ਦੇ ਪਹਿਲਾ ਗੇਅਰ। ਬਾਕੀ ਚੱਕਰ ਕਰ ਲੈ ਦੋ ਹਜ਼ਾਰ ਬਾਈ, ਬਹੁਤੇ ਨਹੀਂ ਕਰਦੇ। ਲੋ ਬਾਈ ਚੱਕਰ ਜਦੀ ਪੂਰੇ ਕਰ ਦਈਏ ਦੋ ਹਜ਼ਾਰ, ਇਹੋ ਨਹੀਂ ਆ ਵੀ ਚੱਕਰ ਨਹੀਂ ਪੂਰੇ ਕਰਨੇ ਆ। ਇਹ ਦੇਖੋ ਬਾਈ ਸੱਤ ਸੌ ਚੱਕਰ ਤੋੜਾ ਬਾਈ, ਗਿੱਲਾ ਹੀ ਹੋ ਜਾ ਬਾਣ। ਉਹ ਦੇਖੋ ਪੂਰੇ ਦੋ ਹਜ਼ਾਰ ਬਾਈ ਚੱਲ ਰਿਹਾ। ਇਹੋ ਚੀਜ਼ ਬੈਸਟ ਆ ਬਾਈ ਇਨ ਲਾਈਨ ਪੰਪ ਕੀ। ਰੂਟਰ ਪੰਪ ਥੋੜਾ ਚੱਕਰ ਤੋੜਾ ਵੱਧ ਚਲਾ, ਬਟ ਉਹ ਚੱਕਰ ਤੋੜ ਕਾ ਕੋਈ ਚੱਕਰ ਨਹੀਂ। ਇਹ ਦੇਖਿਓ ਬਾਈ, ਦੇਖੋ ਦੋ ਹਜ਼ਾਰ ਆ ਪੂਰੇ ਚੱਲ ਗਿਆ। ਇਹ ਦੇਖੋ ਬਾਈ ਆ ਗਿਆ ਬਾਈ। ਇਹ ਚੀਜ਼ ਵਾ ਬਾਈ ਖਾਸੀਅਤ, ਟਰੈਕਟਰ ਦੇਖਣਾ ਦਬਣਾ ਕਿਆ ਕਰਨਾ ਕਿਆ ਨਹੀਂ। ਹਨੇਰਾ ਕਰਾ ਦਿਆ ਤਾਨੇ ਯਾਰ, ਵੀਡੀਓ ਨਹੀਂ ਸਵਾਦ ਕੀ ਬਣਦੀ।
ਕਿਹੜੇ ਮੈਂ ਜਾਣਾ ਦੇਖਿਆ
ਇਸਮਾ ਨਹੀਂ ਹਲਾਈ ਲੈਣੇ ਕਾ ਕਿਆ ਪਤਾ ਲੈ ਆਵਾ ਯਾਰ।
ये नवे सोच रहे कहते।
ਚਲੋ ਯਾਰ ਉਹ ਬਾਈ ਘੱਟ ਕਰਾਣਾ ਉਹ ਛੋਕਰਾ।
ਕਦੇ ਤੇਰੇ ਕਦੀ ਇੱਧਰ ਨੂੰ ਕਦੀ ਇੱਧਰ ਨੂੰ।
ਲੈ ਕਰਾ ਥੋੜਾ ਚਲਾਵਾ। ਹਾਂ,
ਇੱਧਰ ਬੈਠੇ ਯਾਰ ਇੰਨੇ ਡਰਾਈਵਰ ਦੇਖੋ ਹੈ ਨਵੇਂ ਛੋਕਰੇ।
ਫੀਲਡਿੰਗ ਵਾਲੇ ਨੇ ਨੇ ਨਹੀਂ, ਫੀਲਡਿੰਗ ਵਾਲੇ ਆ, ਫੀਲਡਿੰਗ ਵਾਲੇ ਨੇ।
ਚੱਲ ਕੋਈ ਨਹੀਂ, ਨਵੇਂ ਛੋਕਰੇ ਫਿਰ ਕਿਆ ਹੋ ਗਿਆ ਯਾਰ।
ਉਹ ਫੀਲਡਿੰਗ ਵਾਲੇ ਫੇਰ ਕਹਿੰਦੇ ਨਵੇਂ ਚੋਰੇ ਹੈਗੇ ਆ।
ਅੱਛਾ
ਅਗਲੇ ਮੈਂ ਜਾ ਕੇ ਦੇਖਿਆ ਉਹ ਅਗਲੇ ਸਿਰਾ ਫੇਰ।
ਉਹ ਮੋੜ ਤੇ ਆ
ਅਰ ਨਹੀਂ ਗਿਆ ਫਿਰ ਫਿਰ ਕਿਆ ਰਹਿ ਗਈ ਬਾਈ, ਕਿਆ ਰਹਿ ਗਈ। ਉਹੀ ਕਿ ਸਮਝਾ ਅਗਲੇ ਨੂੰ, ਅਗਲਾ ਜਾਗ ਅੱਗਾ ਜਾਗ ਅੱਗਾ ਜਾਗ, ਉਹੀ ਬਦਨਾਮ ਕਰ ਰਹੇ ਨਵੇਂ ਛੋਕਰੇ ਨੂੰ ਯਾਰ। ਹੋ ਜਾ ਕਦੀ ਗਲਤੀ ਅਗਲੇ ਪਤੇ ਮੰਨਿਆ ਯਾਰ।
ਤੰਨਿਓ ਬਾਈ ਦੀ ਪਾੜ ਦੋ। ਹਾਂ,
ਕਿਆ ਮੰਨੇ ਪਾੜ ਨਹੀਂ ਪਾਈ ਦੀ, ਮੈंने ਪੁੱਛਿਆ ਸਰ
ਯੋ ਤਨੇ ਪਾੜ ਪਾ ਕੇ ਦੀ ਦੀ ਨੂੰ
ਮੰਨੇ ਤਾਂ ਫਿਰ ਅੱਗਾ ਚਲਾਣੀ ਦਾ, ਫਿਰ ਮੈਂ ਕਹਾਂ ਇਸਕੇ ਦਬਾਲਾ ਹੀ ਘੁੰਮੀ ਜਾਂਦਾ ਬਾਈ। ਚਲੋ ਜੀ
ਅਖਬਾਰ ਲਾ ਲੈ ਪਰ ਰੋਡ
ਨਾ ਨਾ ਰੋਡ ਨਹੀਂ।
ਕਿ ਮਿੱਤਰੋ ਟਰੈਕਟਰ ਗਰਮ ਗੁਰਮ ਕੁਝ ਨਹੀਂ ਹੁੰਦਾ ਹੈ, ਇਹ ਉਰੀ ਖੜਾ ਜਦ ਕਾ ਚਲਾ ਰਹੇ ਆ ਨਾ। ਹਨੇਰਾ ਹੋ ਗਿਆ ਥੋੜਾ ਸਾ ਮਨ ਜ਼ਿਆਦਾ। ਹਜੀ ਬੰਦਿਆਂ ਨੂੰ ਗੇਰੋਂ ਨਹੀਂ ਲੱਭ ਰਿਹਾ,
ਉਹ ਵੀ ਉਹ ਮੋਦੀ ਤੇ ਘੱਟ ਖੜਾ ਵੀ।
ਫੋਨ ਮਾਰ ਕੇ ਗੇਰ ਦੇਖ ਰਿਹਾ ਬਾਬਾ ਵੀ ਕਹਾਂ ਆ ਗੇਰ ਇਸਕੇ। ਬਾਕੀ ਮਿੱਤਰੋ ਸਾਰੇ ਡਰਾਈਵ ਕਰਕੇ ਦੇਖ ਰਹੇ, ਟੈਸਟ ਕਰਕੇ। ਬਾਕੀ ਮਿੱਤਰੋ ਆਪਾਂ ਸੋਚਾਂ ਵੀ ਮਾਰਾ ਟਰੈਕਟਰ ਅੱਜੋ ਪੂਰਾ ਜ਼ੋਰ ਮਾਰਨ ਲੱਗ ਜਾ, ਉਹ ਚੀਜ਼ ਨਹੀਂ ਹੁੰਦੀ ਹੈ। ਜਿਉਂ ਜਿਉਂ ਚਲਾਗਾ ਜਿਉਂ ਜਿਉਂ ਜ਼ੋਰ ਵਧਣਾ ਬਾਈ। ਬਾਬੇ ਬਾਦਾ ਰੁਕਿਆ ਹੀ ਨਹੀਂ ਹੈ ਟਰੈਕਟਰ ਵਗੈਰਾ, ਗੇਅਰ ਕਿਹੜਾ ਲਾ ਰਖਿਆ, ਭੱਜੇ ਹੀ ਵੀਰੀ ਜਾ ਆਇਆ ਬਾਈ। ਬਾਬੇ ਟਰੈਕਟਰ ਕਿੰਨਾ ਕੁ ਭੱਜ ਰਿਹਾ ਦਾ? ਰੇਸ ਤਾਂ ਬਹੁਤ ਹੌਲੀ ਕਰੀ ਫਿਰ ਵੀ ਬਹੁਤ ਚੱਕਰ ਤੇ ਹੈ।
ਨਾ ਮੈਂ ਤਾਂ ਦੋ ਹਜ਼ਾਰ ਰੁਪਏ ਬਚਾ ਦੀ।
ਅੱਛਾ
ਠੀਕ ਠੀਕ ਹੈ, ਵਧੀਆ।
ਹੂੰ ਥੋੜੀ ਜਿਹੀ ਹਵਾ ਰੋਕ ਕੇ ਦੇਖ ਰਹੇ ਇਸਕੀ, ਦੇਖੇ ਰਹਿ ਪੈਰਾਂ ਪਰਾਂ ਚੜਾ ਦਈਏ ਤੇ ਲਾ ਕੇ ਕੱਪੜਾ ਊਂ ਚਲਾ ਕੇ ਦੇਖ ਰਹੇ ਤੇ ਪੜਾ ਕੋਈ ਫਰਕ
ਯਾਰ ਅੰਦਰ ਲਾ, ਅੰਦਰ ਲਾਊਗਾ,
ਹੈ? ਫਰਕ ਪੜਦੇ ਨਹੀਂ ਬਾਈ, ਨਵੇਂ ਟਰੈਕਟਰ ਇਹਨੂੰ ਕਿਆ ਫਰਕ ਆ, ਕੋਈ ਫਰਕ ਨਹੀਂ ਆ, ਆਪਾਂ ਨਹੀਂ ਖੜਿਆ ਬਾਈ।
ਅੰਦਰ ਲਾਵਾ
ਇਹ ਤਾਂ ਵੈਸੇ ਲਾ ਕੇ ਊਂ ਦੇਖ ਰਹੇ ਤੇ ਵੀ ਹਵਾ ਘਟਾ ਰੇਡੀ ਰੂਡੀਏਟਰ ਮੰਨਦੇ ਕੋਈ ਫਰਕ। ਬਾਕੀ ਓਕੇ ਆ ਪੀਸ ਬਾਈ, ਓਕੇ ਰਿਪੋਰਟ ਆ ਜਮੀ, ਕੋਈ ਚੱਕਰ ਨਹੀਂ ਹੈ ਬਾਈ। ਪਾਸ ਆ ਮਾਰੀ ਨਜ਼ਰਾਂ ਮਾ ਟਰੈਕਟਰ ਪਾਸ ਆ, ਠੀਕ ਆ।
ਹਾਂ, ਪਾਸ ਆ ਜੀ, ਪਾਸ ਆ, ਪੂਰਾ ਪਾਸ।
ਚਲੋ ਟੈਸਟਿੰਗ ਹੋ ਗਈ ਫੁੱਲ, ਬੰਦੇ ਹੋ ਗਏ ਸਾਰੇ ਆ ਗਏ, ਹੈਰੋਂ ਕਰ ਲਈ ਇਕੱਠੀ। ਬਾਕੀ ਮਿੱਤਰੋ ਜਿਉਂ ਜਿਉਂ ਚਲਾਗਾ tractor pass okay okay merit list ਮਾ ਆਇਓ ਏ ਪਲੱਸ ਆ। ਬਾਕੀ ਮਿੱਤਰੋ ਜਿਉਂ ਜਿਉਂ ਟਰੈਕਟਰ ਚਲਾਗਾ ਜਿਉਂ ਜਿਉਂ ਖੁੱਲਾਗਾ ਬਾਈ, ਨਜ਼ਾਰਾ ਫੇਰ ਆਵਾਗਾ।
ਹੋਇਆ ਪਿੱਛੇ ਬੈਠ ਜਾ ਯਾਰ। ਤੇਰੇ ਲੱਤਾਂ ਮੋਟੀਆਂ, ਖੜਨੇ ਖੁੜਨੇ ਵਾਲਾ ਤਾਂ।
<laughs> ਬਾਕੀ ਮਿੱਤਰੋ ਅੱਜ ਕੀ ਵੀਡੀਓ ਆਪਾਂ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.
ਮੇਰੇ ਪੈਰ ਗੰਦੇ ਆ ਯਾਰ, ਗੰਦਾ ਹੋ ਗਿਆ।
ਆਜੋ ਵੀਰ ਆਜੋ, ਲੜੋ ਨਾ ਯਾਰ।